ਹਰ ਲਦਾਰਥ ਨੇ ਪਦਾਰਥ।
ਬਾਰ ਨਾ ਚੱਲਿਆ ਫਿਰ ਬਾਰ ਨਾ ਚੱਲਿਆ।
ਜਨ ਨਾਨਕ ਨਾਮ ਅਰਾਧੋ। ਮੇਰ ਸਰੀਰ ਕਾ ਇਕ ਰਤ ਇਕ ਰਥ ਵਾਹੋ।
ਜਗ ਜੁਗ ਫੇਰ ਪਟਾਈਐ ਗਿਆਨੀ ਬੁਝਤਾ ਹੈ।
ਸਤ ਜੁਗ ਰਸ ਸੰਤੋਖ ਕਾ ਧਰਮ ਅਗੇ ਰਥ ਵਾਹੋ।
ਰਥ ਦੱਸੇ ਕਾ ਜੋਰ ਗੈਰਤ ਵਾਹ।
ਠਾਕੁਰ ਰਥ ਤਪੇ ਕਾ ਸਤ ਅਗੇ ਰਖਵਾਹੋ।
ਕਲ ਜੁਗ ਰਥ ਅਗਨ ਕਾ।
ਬਲਜਿੰਦਰ ਸਿੰਘ ਜੀ।
ਜਦੋਂ ਜੀ ਤੁਸੀਂ ਕਦੋਂ ਤੋਂ ਜਾ ਰਹੇ ਹੋ ਔਰ ਕਿਸ ਤਰ੍ਹਾਂ ਦਾ ਉਤਸ਼ਾਹ ਹੁੰਦਾ ਜੀ?
ਇਹ ਦਸ ਬਾਰਾਂ ਸਾਲ ਤੋਂ ਦਾਸ ਸੰਗਤ ਦੇ ਨਾਲ ਜਾ ਰਿਹਾ ਹੈ ਤੇ ਇਹਦੇ ਸੰਗਤ ਦਾ ਉਤਸ਼ਾਹ ਦੇਖਣ ਵਾਲਾ ਹੁੰਦਾ ਹੈ। ਜਿੱਦਾਂ ਕਲਗੀਆਂ ਵਾਲਾ ਨਾ ਆਪ ਹੀ ਲਈ ਜਾ ਰਿਹਾ ਹੈ ਵੀ ਕਿਸੇ ਦੇ ਪੈਰ ਹੀ ਨਹੀਂ ਜਿੱਦਾਂ ਧਰਤੀ ਤੇ ਲੱਗਦੇ। ਜਿੰਨੀ ਗਰਮੀ ਹੁੰਦੀ ਹੈ, ਜਿੰਨਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਕਠਿਨ ਯਾਤਰਾ ਹੈ ਤੇ ਜਿੰਨੀਆਂ ਵਰਦ ਅਵਸਥਾ ਦੇ ਵਿੱਚ ਸਾਡੀਆਂ ਮਾਵਾਂ ਨੇ, ਸਾਡੇ ਬਜ਼ੁਰਗ ਨੇ, ਤੇ ਕਈ ਵਾਰੀ ਸੋਚੀਦਾ ਜਦੋਂ ਅਸੀਂ ਘਰ ਦੇ ਵਿੱਚ ਹੁੰਦੇ ਹਾਂ ਦਸ ਕਦਮ ਹੀ ਚੱਲ ਨਹੀਂ ਸਕਦੇ ਗਰਮੀ ਦੇ ਵਿੱਚ, ਪਰ ਗੁਰੂ ਦੀ ਬਖਸ਼ਿਸ਼ ਹੈ, ਰਹਿਮਤ ਹੈ, ਪੈਂਤੀ ਚਾਲੀ ਕਿਲੋਮੀਟਰ ਰੋਜ਼ ਇਹ ਸਫ਼ਰ ਤੈਅ ਕਰਨਾ, ਉਤੋਂ ਗਰਮੀ ਦਾ ਵੀ ਪੂਰੀ ਰੁੱਤ ਹੈ, ਜੂਨ ਦਾ ਮਹੀਨਾ ਹੈ, ਤੇ ਗੁਰੂ ਦੀ ਅਪਾਰ ਬਖਸ਼ਿਸ਼ ਹੈ, ਰਹਿਮਤ ਹੈ ਵੀ ਗੁਰੂ ਆਪ ਹੀ ਅੰਗ ਸੰਗ ਸਹਾਈ ਹੈ। ਕਲਗੀਆਂ ਵਾਲਾ ਪਾਤਸ਼ਾਹ ਜਿਸ ਤਰ੍ਹਾਂ ਸੰਗਤ ਜਾ- ਜਾਂਦੀ ਹੈ ਤੇ ਜਦੋਂ ਸੰਗਤਾਂ ਨਮਸਕਾਰ ਕਰਦੀਆਂ ਕਿ ਗੱਡੀ ਤੇ ਲੰਘਦੀਆਂ ਤੇ ਉਹਨਾਂ ਦੇ ਕੋਲੋਂ ਥੱਲੇ ਸ਼ੀਸ਼ਾ ਵੀ ਨਹੀਂ ਹੁੰਦਾ ਵੀ ਏਸੀ ਦੇ ਵਿੱਚ ਬੈਠੇ ਨਾਲ ਗਰਮੀ ਲੱਗਦੀ ਆ, ਪਰ ਧੰਨ ਨੇ ਗੁਰੂ ਦੇ ਪਿਆਰੇ ਜਿਨ੍ਹਾਂ ਦਾ ਉਤਸ਼ਾਹ ਇੰਨਾ ਕੀ ਆ ਵੀ ਨਾ ਉਹਨਾਂ ਨੂੰ ਗਰਮੀ ਲੱਗਦੀ ਹੈ, ਨਾ ਉਹਨਾਂ ਨੂੰ ਥਕਾਵਟ ਹੁੰਦੀ ਹੈ। ਵਾਹਿਗੁਰੂ ਵਾਹਿਗੁਰੂ ਕਰਦਿਆਂ, ਸਿਮਰਨ ਕਰਦਿਆਂ, ਕਦਮ ਕਦਮ ਨਾਮ ਸਿਮਰਨ ਕਰਦਿਆਂ ਸੰਗਤਾਂ ਉਸ ਆਪਣੇ ਪਰਵਰਦਗਾਰ ਵੱਲ ਜਾ ਰਹੀਆਂ ਨੇ, ਜੋ ਦੋ ਜੂਨ ਨੂੰ ਅਰਦਾਸ ਕਰਕੇ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਤੋਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਵੀ ਪਾਤਸ਼ਾਹ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਬਖਸ਼ਿਸ਼ ਕਰਿਓ। ਤੇ ਪਾਤਸ਼ਾਹ ਕਿਰਪਾ ਕਰਦੇ ਨੇ, ਕਲਗੀਆਂ ਵਾਲਾ ਨਾਲ ਹੀ ਸਾਡੇ ਚੱਲਦਾ ਏ, ਕਿਉਂਕਿ ਕੋਈ ਮਾਣ ਵਡਿਆਈ ਨਹੀਂ ਕਿਸੇ ਦੀ ਵੀ ਮੈਂ ਚੱਲ ਰਿਹਾ ਏ। ਜੇ ਤੇ ਕੋਈ ਕਹੇ ਵੀ ਮੈਂ ਚੱਲ ਰਿਹਾ ਏ ਤੇ ਉਹ ਦਸ ਕਦਮ ਨਹੀਂ ਚੱਲ ਸਕਦਾ। ਇਹ ਤੇ ਗੁਰੂ ਪਾਤਸ਼ਾਹ ਆਪ ਹੀ ਸੰਗਤਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਕਰ ਰਹੇ ਨੇ ਤੇ ਗੁਰੂ ਦੀ ਬੜੀ ਬਖਸ਼ਿਸ਼ ਹੈ ਸੰਗਤਾਂ ਤੇ, ਬੜੀ ਬਖਸ਼ਿਸ਼ ਹੈ ਗੁਰੂ ਦੀ ਜਿਹੜੀ ਇਹ ਮਾਲਕ ਇਹਨਾਂ ਸੰਗਤਾਂ ਨੂੰ ਆਪਣੇ ਦਰਸ਼ਨ ਦਿਦਾਰੇ ਕਰਾਉਂਦੇ ਨੇ ਸ੍ਰੀ ਹੇਮਕੁੰਟ ਸਾਹਿਬ ਜੀ ਦੇ। ਜੋ ਬੜਾ ਚਾਅ ਹੁੰਦਾ, ਜਿਉਂ-ਜਿਉਂ ਲਾਗੇ ਸ੍ਰੀ ਹੇਮਕੁੰਟ ਸਾਹਿਬ ਆਈ ਜਾਂਦਾ ਏ ਤਿਉਂ ਤਿਉਂ ਹੀ ਸੰਗਤਾਂ ਦੇ ਵਿੱਚ ਚਾਅ, ਓਨਾ ਹੀ ਸੰਗਤਾਂ ਦੇ ਵਿੱਚ ਉਤਸ਼ਾਹ ਪ- ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ। ਕੋਈ ਥਕਾਵਟ ਨਹੀਂ, ਇਹ ਇਹਨਾਂ ਨੂੰ ਖੁਸ਼ੀ ਹੁੰਦੀ ਆ ਵੀ ਗੁਰੂ ਦੇ ਦੁਆਰੇ ਜਾ ਰਹੇ ਆ। ਜਿਉਂ ਚੱਲਦਿਆਂ ਚੱਲਦਿਆਂ ਸੰਗਤਾਂ ਦੇ ਪੈਰਾਂ ਦੇ ਵਿੱਚ ਸਾਲੇ ਵੀ ਪੈ ਜਾਣੇ ਤੇ ਇਹ ਗੁਰੂ ਦੀ ਬਖਸ਼ਿਸ਼ ਹੈ ਵੀ ਨਾ ਸਾਨੂੰ ਉਹਨਾਂ ਸਾਲਿਆਂ ਦੀ ਪਰਵਾਹ, ਨਾ ਗਰਮੀ ਦੀ ਪਰਵਾਹ, ਨਾ ਸਫ਼ਰ ਦੀ ਪਰਵਾਹ, ਨਾ ਉੱਤੋਂ ਧੁੱਪ ਦੀ ਪਰਵਾਹ, ਕਿਉਂਕਿ ਉੱਤੋਂ ਵੀ ਧੁੱਪ ਤੇ ਥੱਲਿਓਂ ਵੀ ਸੜਕ ਗਰਮ, ਫਿਰ ਵੀ ਗੁਰੂ ਦੀ ਬਖਸ਼ਿਸ਼ ਹੈ। ਕਿਉਂ? ਕਿਉਂਕਿ ਉਹਦਾ ਨਾਮ ਹੀ ਇੰਨਾ ਕੁ ਠੰਡਾ ਏ ਵੀ ਧੁੱਪ ਦੀ ਪਰਵਾਹ ਹੀ ਨਹੀਂ ਹੋਣ ਦਿੰਦਾ। ਮਾਲਕ ਕਿਰਪਾ ਕਰੇ, ਇਸੇ ਤਰ੍ਹਾਂ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ ਜੀ।
ਇਹ ਉੱਨੀ ਸੌ ਚੁਰਾਨਵੇਂ ਸ਼ੁਰੂ ਕੀਤੀ ਸੀ। ਸਰਬੱਤ ਦੇ ਭਲੇ ਵਾਸਤੇ ਇਹ ਯਾਤਰਾ ਜਿਹੜੀ ਉਹ ਕੀਤੀ ਜਾਂਦੀ ਹੈ, ਕਦਮ ਕਦਮ ਨਾਮ ਸਿਮਰਨ ਕਰਦਿਆਂ ਹੋਇਆਂ ਜੀ। ਤੇ ਇਹਦਾ ਨਿਤਕਰਮ ਯਾਤਰਾ ਦਾ ਜਿਹੜਾ ਹੈਗਾ ਉਹ ਰਾਤ ਸੰਗਤ ਬਾਰਾਂ ਵਜੇ ਉੱਠਦੀ ਹੈ, ਡੇਢ ਵਜੇ ਤੱਕ ਇਸ਼ਨਾਨ ਕਰਕੇ ਤੇ ਉਹ ਤਿਆਰ ਹੋ ਜਾਂਦੀ ਹੈ। ਡੇਢ ਵਜੇ ਤੱਕ ਹਲਵਾਈ ਆਪਣੇ ਨਾਲ ਹੁੰਦੇ ਨੇ, ਉਹ ਨਾਸ਼ਤਾ ਤਿਆਰ ਕਰਦੇ ਨੇ। ਨਾਸ਼ਤਾ ਤਿਆਰ ਕਰਕੇ ਦੋ ਵਜੇ ਸੰਗਤ ਮੀਂਹ ਝੱਖੜ ਹਨੇਰੀ ਜੋ ਵੀ ਆਪਾਂ ਚੱਲ ਪੈਣਾ ਹੁੰਦਾ ਜੀ। ਦੋ ਵਜੇ ਚੱਲ ਕੇ ਡੇਢ ਘੰਟੇ ਤੱਕ ਸਤਿਨਾਮ ਵਾਹਿਗੁਰੂ ਦਾ ਨਿਰੋਲ ਜਾਪ ਕਰਨਾ। ਉਸ ਤੋਂ ਬਾਅਦ ਨਿਤਨੇਮ ਬਾਣੀਆਂ ਦੇ ਪਾਠ ਜਿਹੜੇ ਸ਼ੁਰੂ ਹੋ ਜਾਂਦੇ ਨੇ। ਉਸ ਤੋਂ ਬਾਅਦ ਹਲਵਾਈ ਜਿਹੜੇ ਆਪਣਾ ਹੈਵੀ ਨਾਸ਼ਤਾ ਪਿੱਛੇ ਲੈ ਕੇ ਆ ਜਾਂਦੇ ਨੇ ਤੇ ਇਸ ਤਰ੍ਹਾਂ ਮਤਲਬ ਕਿ ਆਪਾਂ ਨਾਸ਼ਤਾ ਛਕ ਕੇ ਅੱਗੋਂ ਚੱਲ ਪੈਂਦੇ ਹਾਂ ਆਸਾ ਦੀ ਵਾਰ ਦੇ ਕੀਰਤਨ, ਹੋਰ ਕਥਾ ਵਿਚਾਰਾਂ ਜੋ ਵੀ ਮਤਲਬ ਸੰਗਤ ਨੂੰ ਠੀਕ ਲੱਗਣ। ਤੇ ਇਸ ਤਰ੍ਹਾਂ ਕਰਨਾ ਕਰਦਾ ਆਪਣੀ ਦਸ ਗਿਆਰਾਂ ਕੁ ਵਜੇ ਤੱਕ ਆਪਣਾ ਬਾਈ ਚੌਵੀ ਕਿਲੋਮੀਟਰ ਸਫ਼ਰ ਜਿਹੜਾ ਕਰ ਲਈਦਾ। ਦੁਪਹਿਰ ਨੂੰ ਸਾਡੀ ਰੈਸਟ ਹੁੰਦੀ ਆ ਥੋੜ੍ਹੀ ਜਿਹੀ ਤਿੰਨ ਵਜੇ ਤੱਕ। ਸੰਗਤਾਂ ਨੂੰ ਪਸੀਨਾ ਜ਼ਿਆਦਾ ਆਉਣ ਕਰਕੇ ਗਰਮੀ ਦੇ ਵਿੱਚ ਕੱਪੜੇ ਕੁੱਪੜੇ ਜ਼ਿਆਦਾ ਸੁੱਚੇ ਹੋਣ, ਆਪ ਨਹਾਉਣਾ ਧੋਣਾ ਹੁੰਦਾ, ਨਹਾ ਕੇ ਰੈਸਟ ਕਰਕੇ ਤਿੰਨ ਵਜੇ ਆਪਾਂ ਫੇਰ ਚੱਲ ਪੈਂਦੇ ਹਾਂ। ਚੱਲਦਿਆਂ ਹੀ ਸੁਖਮਨੀ ਸਾਹਿਬ ਦੇ ਪਾਠ ਜਿਹੜੇ ਉਹ ਆਰੰਭ ਹੋ ਜਾਂਦੇ ਨੇ ਸੰਗਤ ਰੂਪ ਦੇ ਵਿੱਚ। ਤੇ ਉਸ ਤਰ੍ਹਾਂ ਹੀ ਸ਼ਾਮ ਨੂੰ ਮਤਲਬ ਰਹਿਰਾਸ ਸਾਹਿਬ ਕਰਕੇ ਸੰਗਤ ਜਿਹੜੀ ਰਾਤ ਕੋਈ ਸੱਤ, ਸਾਢੇ ਸੱਤ, ਅੱਠ ਵਜੇ ਤੱਕ ਮਤਲਬ ਆਪਣੇ ਪੜਾਅ 'ਤੇ ਪਹੁੰਚ ਜਾਂਦੀ ਹੈ।
ਕਿੰਨਾ ਕੁ ਚਾਅ ਰਹਿੰਦਾ ਜਾਂ ਇੰਤਜ਼ਾਰ ਰਹਿੰਦਾ ਵਾ ਫਿਰ ਦੋ ਜੂਨ ਦਾ ਸੰਗਤ ਨੂੰ, ਤੇ ਕਿਸ ਤਰ੍ਹਾਂ ਮਨ ਬਣਦਾ ਚੱਲਣ ਦਾ?
ਇਹ ਤੇ ਵੇਖਿਆ ਹੀ ਮੰਨ ਲਾ ਜੀ, ਹੁਣ ਤੁਸੀਂ ਹਿਸਾਬ ਲਓ ਵੀ ਇੰਨੀ ਗਰਮੀ ਵਿੱਚ ਘਰੋਂ ਨਿਕਲਣ ਕਹਿੰਦਾ ਸੰਗਤਾਂ ਦੇਖੋ ਮਤਲਬ ਕਿਰਪਾ ਹੀ ਸਾਰੀ ਜਿਹੜੀ ਆ। ਕੁਛ ਤੇ ਇੱਥੋਂ ਮਤਲਬ ਜਿਹੜਾ ਅੱਗੇ ਗਏ ਨੇ, ਜਿਹੜਾ ਉਹਨਾਂ ਨੂੰ ਮਤਲਬ ਰਾਤ ਨੂੰ ਮਤਲਬ ਆਪਣਾ ਲਾਗੇ ਜਾ ਕੇ ਘਰ ਵਿੱਚ ਉਹ ਹੁੰਦੇ ਜਾਂ ਕਈ ਕੰਮ ਹੁੰਦੇ ਜ਼ਰੂਰੀ ਕੰਮ, ਤੇ ਸੰਗਤ ਜਿਹੜੀ ਆ ਲਗਭਗ ਸੌ ਸਵਾ ਸੌ ਦੇ ਕਰੀਬ ਜਿਹੜੀ ਉਹ ਉੱਥੇ ਜਿਹੜੀ ਆ ਜਦੋਂ ਦਰਸ਼ਨ ਕਰਦੇ ਜਾਂਦੇ ਪਹੁੰਚਦੀ ਹੈ। ਇਸ ਤੋਂ ਬਾਅਦ ਸਾਨੂੰ ਸੰਗਤ ਜਿਹੜੀ ਉਹ ਖਾਣ ਦੀ ਪ੍ਰੋਬਲਮ ਖੜੀ ਹੁੰਦੀ ਹੈ, ਕਿਉਂਕਿ ਉਹ ਪਹਾੜਾਂ ਦੇ ਵਿੱਚ ਜਗ੍ਹਾ ਬੜੀ ਬਹੁਤ ਘੱਟ ਮਿਲਦੀ ਹੈ, ਰਹਿਣ ਵਾਸਤੇ ਤਾਂ ਜਗ੍ਹਾ ਚਾਹੀਦੀ ਚਾਹੀਦੀਆਂ ਨੇ, ਗਰਮੀ ਮੌਸਮ ਹਵਾ।
ਜਦੋਂ ਜਿੱਥੇ ਜਿੱਥੇ ਪੜਾਅ ਹੁੰਦੇ ਨੇ ਜਾਂ ਹੋਰ ਸੰਗਤ ਮਿਲਦੀ ਆ, ਉਹਨਾਂ ਚ ਕਿੰਨਾ ਉਹ ਵੇਖ ਕੇ ਕੀ ਕਹਿੰਦੇ ਫਿਰ ਤੁਹਾਨੂੰ?
ਉਹ ਧੰਨ ਧੰਨ ਗੁਰੂ ਮਹਾਰਾਜ ਦਾ ਸ਼ੁਕਰਾਨੇ ਕਰਦੇ, ਸ਼ੁਕਰ ਹੈ ਗੁਰੂ ਦੀ ਕਿਰਪਾ ਕੀਤੀ ਹੈ, ਸੰਗਤ ਦੇ ਦਰਸ਼ਨ ਹੋਏ ਨੇ, ਉਹਨਾਂ ਗੁਰੂ ਮਹਾਰਾਜ ਦੇ ਦਰਸ਼ਨ ਹੋਏ ਨੇ ਜੀ। ਇਹਨਾਂ ਸਮਝਦੇ ਮਤਲਬ ਆਪਣੇ ਨੂੰ ਵਡਭਾਗੀ ਸਮਝਦੇ ਨੇ ਜੀ ਉਹਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਸੰਗਤ ਡੇਰਾ ਬਾਬਾ ਨਾਨਕ ਦੋ ਜੂਨ ਨੂੰ ਜਿਹੜੀ ਪੈਦਲ ਯਾਤਰਾ ਆਰੰਭ ਹੋਈ ਸੀ, ਅੱਜ ਦਾਸ ਦੇ ਗ੍ਰਹਿ ਵਿਖੇ ਬਟਾਲੇ ਪਹੁੰਚੀ ਏ। ਅਸੀਂ ਬੜਾ ਖੁਸ਼ ਹਾਂ ਪਰਿਵਾਰ ਵਾਂ ਵੀ ਇਸ ਸੰਗਤ ਦੇ ਦਰਸ਼ਨ ਕਰਕੇ ਸਾਨੂੰ ਬੜੀ ਖੁਸ਼ੀ ਹੋਈ ਏ। ਇਹਨਾਂ ਦੀ ਜਿੰਨੇ ਵੀ ਜੋਗੇ ਹਾਂ ਸੇਵਾ ਕੀਤੀ ਏ। ਗਾਂਹ ਵੀ ਤੁਸੀਂ ਵੇਖ ਲਓ, ਜਿੰਨਾ ਜਿੰਨਾ ਗਾਂਹ ਜਾਣਾ ਓਨੇ ਓਨੇ ਵੱਡੇ ਕਾਫਲੇ ਬਣਦੇ ਜਾਂਦੇ ਨੇ। ਡਾਕਟਰ ਗੁਰਦੇਵ ਸਿੰਘ ਉਹਨਾਂ ਦਾ ਬਹੁਤ ਤਗੜਾ ਉਪਰਾਲਾ ਵਾ, ਜਿਹੜੀ ਸੰਗਤ ਨੂੰ ਇੰਨਾ ਲੈ ਕੇ ਉਤਸ਼ਾਹ ਕੀਤਾ ਤੇ ਬਟਾਲੇ ਦੇ ਵਿੱਚ ਇੱਕ ਨਹੀਂ ਅਨੇਕਾਂ ਥਾਵਾਂ ਤੇ ਇਹਨਾਂ ਦਾ ਭਰਵਾਂ ਸਵਾਗਤ ਹੋਣਾ ਵਾ। ਮੈਂ ਆਪਣੇ ਵੱਲੋਂ ਇਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਪੈਦਲ ਯਾਤਰਾ ਹੈ, ਦਸਵੇਂ ਪਾਤਸ਼ਾਹ ਨੇ ਪਿਛਲੇ ਜਨਮ ਵਿੱਚ ਉੱਥੇ ਤਪ ਕੀਤਾ।
ਜਿੰਨੇ ਵੀ ਦੇਵੀ ਦੇਵਤੇ ਪੀਰ ਪੈਗੰਬਰ ਆਏ ਨੇ, ਉਹਨਾਂ ਨੇ ਆਪਣੀ ਕਹਾਣੀ ਆਪ ਨਹੀਂ ਲਿਖੀ। ਕੇਵਲ ਦਸਵੇਂ ਪਾਤਸ਼ਾਹ ਹੋਏ ਨੇ ਜਿਨ੍ਹਾਂ ਨੇ ਆਪਣੀ ਕਹਾਣੀ ਸੰਸਾਰ ਤੇ ਆਉਣ ਦੀ ਆਪ ਲਿਖੀ ਹੈ। ਆਪ ਕਿਰਪਾ ਕਰਦੇ ਨੇ, ਹੇਮ ਕੁੰਟ ਪਰਬਤ ਹੈ ਜਹਾਂ, ਸਪਤ ਸਰਿੰਗ ਸੋਭਤ ਹੈ ਤਹਾਂ, ਤੈ ਹਮ ਅਦਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਉਹ ਆਪਣੀ ਵੀ ਗੱਲ ਕਰਦੇ ਨੇ, ਪੰਡ ਰਾਗ ਜਹ ਜੋਗ ਕਮਾਵਾ। ਉੱਥੇ ਪਾਂਡਵਾਂ ਨੇ ਵੀ ਕਦੇ ਜੋਗ ਕਮਾਇਆ ਪਰਮਾਤਮਾ ਦਾ। ਜਦੋਂ ਆਪਾਂ ਉੱਥੇ ਜਾਣਾ ਹੈ, ਉੱਥੇ ਸਾਨੂੰ ਇਹੀ ਉਤਸ਼ਾਹ ਮਿਲਦਾ ਹੈ ਵੀ ਅਸੀਂ ਇੱਥੇ ਪਰਮਾਤਮਾ ਦਾ ਨਾਮ ਲਈਏ, ਤੇ ਜੇ ਜਾ ਕੇ ਆਪਾਂ ਆ ਗਏ ਤੇ ਪਰਮਾਤਮਾ ਦਾ ਨਾਮ ਲਿਆ, ਫੇਰ ਨਹੀਂ ਕੋਈ ਫਾਇਦਾ। ਇੱਕ ਤੇ ਮਹਾਰਾਜ ਲਿਖਤੀ ਤੌਰ ਤੇ ਸਾਨੂੰ ਕਹਿੰਦੇ ਨੇ, ਇਹ ਹੈ ਮੋਰ ਆਗਿਆ ਸੁਣੋ ਰੇ ਪਿਆਰੇ, ਬਿਨਾ ਤੇਗ ਕੇਸੰ ਦਿਓ ਨਾ ਦਿਦਾਰੇ। ਵੀ ਜਿਹੋ ਜਿਹਾ ਸਾਨੂੰ ਰੂਪ ਪਰਮਾਤਮਾ ਨੇ ਦਿੱਤਾ ਨਾ, ਉਹੋ ਜਿਹੇ ਬੰਦੇ ਨੂੰ ਚੰਗਾ ਲੱਗੇ, ਕਿਉਂਕਿ ਕੋਈ ਕਿਸੇ ਦਾ ਧਰਮ ਨਹੀਂ, ਕੋਈ ਕਿਸੇ ਦਾ ਨਹੀਂ। ਜਦੋਂ ਮਾਤਾ ਦੇ ਪੇਟ ਚੋਂ ਆਉਂਦੇ ਆ ਸਾਰੇ, ਜੈਸੀ ਉਪਜੈ ਪੇਟ ਤੇ ਪਰਮਾਤਮਾ ਦੇ, ਤੈਸੀ ਨਿਭੈ ਓੜ, ਹੀਰਾ ਕਿਸ ਕਾ ਬਪੁੜਾ ਪੁੱਜੇ ਨਾ ਰਤਨ ਕਰੋੜ। ਇਸ ਕਰਕੇ ਸਾਨੂੰ ਉੱਥੋਂ ਜਾ ਕੇ ਉਤਸ਼ਾਹ ਮਿਲਦਾ ਵੀ ਅਸੀਂ ਜਾ ਕੇ, ਜਦੋਂ ਮਹਾਰਾਜ ਕਹਿੰਦੇ ਨੇ ਇਹ ਬਿਧ ਕਰਤ ਤਪੱਸਿਆ ਭਇਓ, ਦਵੈ ਤੇ ਇੱਕ ਰੂਪ ਹੋਏ ਗਏ। ਜਿਵੇਂ ਹੁਣ ਤੁਹਾਡੇ ਤੇ ਜੇ ਪ੍ਰਮਾਤਮਾ 'ਚ ਫਰਕ ਹੈ, ਸਾਡੇ 'ਚ, ਉਹਦਾ ਪ੍ਰਮਾਤਮਾ ਦਾ ਨਾਮ ਜਪਦੇ ਜਪਦੇ ਆਪਾਂ ਇੱਕ ਹੋਣਾ। ਇਸ ਕਰਕੇ ਉੱਥੋਂ ਸਾਨੂੰ ਜਾ ਕੇ ਉਤਸ਼ਾਹ ਮਿਲਦਾ।